ਨਵੀ, ਇੱਥੇ ਯਾਰ ਕੋਈ ਬੰਦਾ ਫੜ ਕੇ 1 ਨੰਬਰ ਗਰਾਊਂਡ 'ਚ ਮੈਚ ਤਾਂ ਕਰਵਾਉਣ ਲਈ ਭੇਜ।
ਪ੍ਰਬੰਧਕ ਵੀਰ ਆਓ ਜੀ, 1 ਨੰਬਰ ਗਰਾਊਂਡ ਦੇ ਵਿੱਚ ਮੈਚ ਕਰਾਈਏ, 1 ਨੰਬਰ ਗਰਾਊਂਡ 'ਚ।
ਹੈਲੋ। ਹੈਲੋ। ਬਾਈ ਜੀ, ਪਿੰਡ ਵਾਲਿਓ, ਤਕਰੀਬਨ ਯਾਰ ਆਪਣਾ ਸਾਰਾ ਪਿੰਡ ਵਾਲੀਬਾਲ ਖੇਡਦਾ ਹੈ। ਮੇਰਾ ਵੀਰ ਬਣ ਕੇ ਯਾਰ 1 ਨੰਬਰ ਗਰਾਊਂਡ 'ਚ ਮੈਚ ਤਾਂ ਕਰਵਾਓ। ਉੱਥੇ ਸੰਦੋਏ ਵਾਲੇ ਮੁੰਡਿਆਂ ਨੂੰ ਵਿਹਲਾ ਕਰੋ ਯਾਰ, ਉਹਨਾਂ ਦਾ ਮੈਚ ਆ 3 ਨੰਬਰ ਗਰਾਊਂਡ 'ਚ।
ਹੈਲੋ। ਨਾਲ ਹੀ ਲਾਭ ਭਰਾ ਸਾਡਾ ਮਿਲੇ ਜੀ ਆ ਕੇ ਸੋਨੀ ਨੂੰ।
ਬਾਈ ਜੀ, ਕਰਨ ਸਿੱਧੂ ਭਰਾ ਸਾਡਾ ਜਿੱਥੇ ਮੇਰੀ ਆਵਾਜ਼ ਨੂੰ ਸੁਣਦਾ, ਉਹ ਸਟੇਜ ਤੇ ਸੰਪਰਕ ਕਰੇ। ਇੱਥੇ ਪਹਿਲਾਂ ਯਾਰ ਨਗ ਸਿੱਧੂ ਕੈਲਗਰੀ ਵਾਲੇ ਮੁੰਡੇ ਜਿੱਤ ਕੇ ਗਏ ਆ 3 ਨੰਬਰ ਗਰਾਊਂਡ 'ਚ, ਉਹਨਾਂ ਦਾ ਰੈਫਰੀ ਹੈਗਾ ਕੋਈ? ਪਿੰਡ ਵਾਲੇ ਜਿੱਤ ਗਏ, ਪਿੰਡ ਵਾਲੇ ਨਹੀਂ ਰੈਫਰੀ ਖੜਦੇ, ਦੇਖੋ।
ਲੈ ਵੀ ਆਓ ਜੀ 3 ਨੰਬਰ ਗਰਾਊਂਡ ਤੇ ਰੈਫਰੀ ਆ ਗਿਆ ਬਾਈ, ਬਹੁਤ ਬਹੁਤ ਧੰਨਵਾਦ। ਚਲਾਓ ਜੀ ਮੈਚ।
ਵੀਰੇ, ਬਾਲ ਤਾਂ ਫੜ ਮੇਰਾ ਵੀਰ, ਖੜਾ ਤਾਂ ਉਹ 3 ਨੰਬਰ ਗਰਾਊਂਡ ਆ ਰੈਫਰੀ ਜੀ।
ਹੈਲੋ, ਸ਼ੁਰੂ ਕਰੀਏ ਜੀ ਮੈਚ ਆਪਾਂ। 1 ਨੰਬਰ ਗਰਾਊਂਡ ਦਾ ਵੀ ਚਲਾਈਏ ਜੀ ਮੈਚ ਆਪਾਂ। ਹੈਲੋ। ਨਾਲ ਹੀ ਲਾਭ ਭਰਾ ਸਾਡਾ ਮਿਲੇ ਜੀ ਆ ਕੇ ਇਧਰਲੇ ਪਾਸੇ ਸੋਨੀ ਦੇ ਲਾਈਵ ਦੇ ਕੋਲੇ। ਲੈ ਵੀ ਚਲਾਈਏ ਜੀ ਮੈਚ ਆਪਾਂ। ਬਹੁਤ ਸੋਹਣੇ ਮੁਕਾਬਲੇ ਜਿਹੜੇ ਕਹਿੰਦੇ ਖੇਡੇ ਜਾਣਗੇ ਪਹਿਲਾਂ ਖੇਡ ਦੇ ਗਰਾਊਂਡਾਂ ਦੇ ਅੰਦਰ। ਸ਼ੁਰੂ ਕਰੀਏ ਜੀ ਮੈਚ। ਹੈਲੋ। ਹੈਲੋ। ਨਾਲ ਹੀ ਵੀਰੇ ਰਾਮਕੋਟ ਵਾਲਾ ਸੁਰੇਸ਼ ਮਿਲੇ ਜੀ ਸਾਨੂੰ ਆ ਕੇ ਇੱਧਰ ਮੇਨ ਸਟੇਜ ਵਾਲੇ ਪਾਸੇ। ਸੁਰੇਸ਼ ਰਾਮਕੋਟ ਜਿੱਥੇ ਵੀ ਆਵਾਜ਼ ਨੂੰ ਸੁਣਦਾ, ਇੱਧਰ ਮੇਨ ਸਟੇਜ ਵਾਲੇ ਪਾਸੇ ਆ ਜੇ। ਉਸ ਵੀਰ ਦਾ ਵੀ ਮਾਣ ਸਨਮਾਨ ਜਿਹੜਾ ਕਹਿੰਦੇ ਵਿਸ਼ੇਸ਼ ਤੌਰ ਤੇ ਜਿਹੜਾ ਕੀਤਾ ਜਾਣਾ ਹੈ, ਬ੍ਰਾਂਡ ਹਾਊਸ ਫਾਜ਼ਿਲਕਾ ਦੇ ਵੀਰਾਂ ਦੇ ਵੱਲੋਂ ਜਿਹੜੇ ਮਾਣ ਸਨਮਾਨ ਵਿਸ਼ੇਸ਼ ਤੌਰ ਤੇ ਕੀਤੇ ਜਾਣੇ ਆ, ਵੱਡਾ ਧੰਨਵਾਦ ਹੈ। ਲੈ ਵੀ ਚਲਾਈਏ ਜੀ ਮੈਚ ਆਪਾਂ, 2 ਨੰਬਰ ਗਰਾਊਂਡ ਦਾ ਵੀ ਚਲਾਈਏ ਮੈਚ ਤੇ ਇਧਰਲੇ ਪਾਸੇ 3 ਨੰਬਰ ਗਰਾਊਂਡ ਦੀ ਵੀ ਜਿਹੜੀ ਸ਼ੁਰੂਆਤ ਹੈ, ਜਿਹੜੀ ਕਹਿੰਦੇ ਹੋਣ ਜਾ ਰਹੀ ਹੈ ਖੇਡ ਦੇ ਗਰਾਊਂਡ ਦੇ ਅੰਦਰ।
ਹੈਲੋ, ਬਹੁਤ ਸੋਹਣਾ ਮੈਚ ਇੱਧਰ ਖੇਡੇ ਜਾਣਾ। ਮੱਟ ਦਾਦੂ ਦੀ ਟੀਮ ਔਰ ਮੁੰਡੇ ਕਿਹੜੇ ਵੱਡੀ ਟੀਮ ਅੱਜ ਬਣਾ ਕੇ ਲੈ ਕੇ ਆਏ ਹੈ। ਬਾਰੇ ਕਲਾਂ ਕਿਹੜੇ ਵਿਕਾਸ ਸੱਦੇ ਹੋਏ ਮੁੰਡਿਆਂ ਨੇ। ਔਰ ਤਕੜੇ ਸਾਹਮਣੇ ਇਧਰਲੇ ਪਾਸੇ ਦਸੌਂਧੀ ਵਾਲਾ ਕਿਹੜੇ ਪ੍ਰਦੀਪ ਖੇਡਦਾ ਹੈ। ਔਰ ਇੱਕ ਜ਼ਿਲ੍ਹੇ ਸਰਸੇ ਦੀ ਟੀਮ ਹੈ, ਇੱਕ ਇਸ ਇਲਾਕੇ ਦੀ ਕਿਤੇ ਟੀਮ ਹੈ ਤੇ ਟੱਕਰ ਕਿਤੇ ਬੜੀ ਟਾਪ ਦੀ ਕਿਤੇ ਦੇਖਣ ਨੂੰ ਮਿਲਣੀ ਹੈ। ਨਾਲ ਹੀ ਉਧਰ 4 ਨੰਬਰ ਗਰਾਊਂਡ ਤੇ ਵੀ ਮੈਚ ਦੀ ਕਿਤੇ ਸ਼ੁਰੂਆਤਾਂ ਹੋ ਗਈਆਂ ਹੈ। ਕੋਟਲੇ ਦੀ ਟੀਮ ਇਸੇ ਇਲਾਕੇ ਦੀ, ਜ਼ਿਲ੍ਹੇ ਬਠਿੰਡੇ ਦੀ ਕਿਤੇ ਟੀਮ ਹੈ। ਦੂਜੇ ਪਾਸੇ ਮੁੰਡੇ ਗਿੱਦੜਾਂ ਪਿੰਡ ਦੇ, ਰਾਣੀਏ ਮੰਡੀ ਦੇ ਕਿਤੇ ਇਲਾਕੇ ਦੇ ਵਿੱਚੋਂ ਚੱਲ ਕੇ ਆਏ ਹੈ, ਜ਼ਿਲ੍ਹੇ ਸਰਸੇ ਦੀ ਕਿਤੇ ਧਰਤੀ ਤੋਂ ਚੱਲ ਕੇ ਆਏ ਹੈ। ਔਰ ਇੱਕ ਨਵੀਂ ਟੀਮ ਕਿਹੜੀ ਪੁੱਜੀ ਅੱਜ ਸਾਡੇ ਦਰਮਿਆਨ।
ਹੈਲੋ, ਕੋਟਲਾ ਪਿੰਡ ਇਹਨਾਂ ਮੁੰਡਿਆਂ ਦਾ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਹੈ ਨਵੀਂ ਹੈ। ਬਹੁਤ ਦੂਰੀ ਤੈਅ ਕੀਤੀ ਹੈ ਭਰਾਵਾਂ ਨੇ ਅੱਜ ਆਪਣੇ ਕੋਲ। ਔਰ ਲਵਪ੍ਰੀਤ ਪੁੱਜਾ ਕੋਟਲੇ ਵਾਲਾ, ਫਤਿਹ ਪੁੱਜੇ ਔਰ ਦੁਨੀਆ ਦੇ ਵੱਡੇ ਮੱਲ ਪੁੱਜੇ ਹੋਏ ਆ। ਤੇ ਮੈਨੂੰ ਲੱਗਦਾ ਵੀ ਸਰਾਂ ਵਾਲੀ ਪਿੰਡ ਦਾ ਮੋਲਕ ਵੀ ਆਇਆ ਹੋਇਆ।
ਅਗਲੇ ਪਾਸੇ ਰਾਮਕੋਟ ਦੇ ਸੁਰੇਸ਼ ਦਾ ਸਨਮਾਨ ਜਿਹੜਾ ਕਹਿੰਦੇ ਬ੍ਰਾਂਡ ਹਾਊਸ ਫਾਜ਼ਿਲਕਾ ਦੇ ਵੀਰਾਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਕੀਤਾ ਜਾ ਰਿਹਾ ਹੈ। ਟੀ-ਸ਼ਰਟ ਦੇ ਨਾਲ ਬਹੁਤ ਵਧੀਆ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ। ਭਰਾ ਸਾਡੇ ਦਾ ਬਹੁਤ ਵੱਡਾ ਧੰਨਵਾਦ ਬ੍ਰਾਂਡ ਹਾਊਸ ਦੇ ਵੀਰਾਂ ਦਾ ਨਾਲ ਤੇ ਵੱਡੀ ਜਿਹੜੀ ਕਹਿੰਦੇ ਮੁਬਾਰਕਬਾਦ ਹੈ ਭਰਾ ਸਾਡੇ ਨੂੰ, ਰਾਮਕੋਟ ਵਾਲੇ ਸੁਰੇਸ਼ ਨੂੰ। ਹਾਂਜੀ। ਹੈਲੋ।
ਹਾਂ, ਆਂਡਾ, ਆਂਡਾ, ਆਂਡੇ ਦਾ ਪੂਰਾ। ਹਾਂ, ਰੋਲ, ਰੋਲ, ਰੋਲ। ਚਾਹ। ਠੰਡਾ, ਠੰਡਾ ਨਾ ਪੀ ਕੇ ਆ ਗਿਆ ਖਾਂਦੀ। ਹੈ ਨਾ? 50 ਦਾ। ਹਾਂ। ਹਾਂ। ਐਵੇਂ, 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 ਐ। ਹਾਂ। ਬੱਲੇ ਓ ਬੱਲੇ।
ਬਾਈ ਜੀ, ਦੇਸੂ ਮਲਕਾਣੇ ਦੀ ਟੀਮ ਦਾ ਇੱਕ ਖਿਡਾਰੀ ਜਿਹੜਾ ਅੱਗੇ ਉਹ ਸਟੇਜ ਤੇ ਸੰਪਰਕ ਕਰੇ।
Hello, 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 check, hello, hello.
ਹੈਲੋ, ਬਹੁਤ ਸੋਹਣਾ ਮੈਚ ਇਧਰਲੇ ਪਾਸੇ ਵੀ ਖੇਡਿਆ ਜਾ ਰਿਹਾ। 2 ਨੰਬਰ ਗਰਾਊਂਡ ਤੇ ਵੀ ਮੈਚ ਬਹੁਤ ਤਗੜਾ ਕਿਤੇ ਖੇਡਿਆ ਜਾ ਰਿਹਾ। ਲਖਵਿੰਦਰ ਭਰਾ ਸਾਡਾ ਜੁੜਿਆ ਹੋਇਆ ਲਾਈਵ ਔਰ ਸੰਦੋਹੇ ਦੀ ਟੀਮ ਜੇ ਅੱਜ ਫਾਈਨਲ ਖੇਡਦੀ ਹੈ ਤੇ ਸਾਰੀ ਟੀਮ ਦੇ ਸਨਮਾਨ ਕਿਤੇ ਵਿਸ਼ੇਸ਼ ਤੌਰ ਤੇ ਵੱਡੇ ਮਾਨ ਸਨਮਾਨ ਜਿਹੜੇ ਕੀਤੇ ਜਾਣੇ ਆ। ਔਰ ਸੰਦੋਹੇ ਵਾਲੇ ਉਹਦੇ ਖਿੱਚ ਲਓ ਤਿਆਰੀ, ਡਾਕਟਰ ਦੇ ਕਿਹੜੇ ਵੱਡੇ ਨਾਮ ਨੇ ਔਰ ਨਾਲ ਕਿਤੇ ਦਸੌਂਧੀ ਵਾਲਾ ਆ ਚੋਬਰ ਕਿਤੇ ਪ੍ਰਦੀਪ ਹੈ, ਬੱਪਾਂ ਵਾਲਾ ਕਿਤੇ ਹਰਸ਼ ਧਮੀਜਾ ਤੇ ਵੱਡੇ ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਪਰ ਤੇ ਗੱਲਾਂ ਕਿਤੇ ਵੱਡੇ ਮਾਨਾਂ ਸਨਮਾਨਾਂ ਦੀ ਹੋਈਆਂ। ਨਾਲ ਹੀ 2 ਨੰਬਰ ਗਰਾਊਂਡ ਤੇ ਵਾਲੀਬਾਲ ਦਾ ਕਿਤੇ ਤੂਫਾਨ ਪੁੱਜਿਆ ਹੋਇਆ ਹੈ, ਸੱਤਾ ਕਿਤੇ ਸ਼ਹਿਬਾਜ਼ਪੁਰੇ ਦਾ ਤੇ ਨਾਲ ਕਿਤੇ ਵਾਲੀਬਾਲ ਦੀ ਦੁਨੀਆ ਦਾ ਕਿਤੇ ਗੱਗੂ ਗਿੱਲ ਪੁੱਜਿਆ ਹੈ। ਔਰ ਆਪਾਂ ਤੱਕ ਫੁੱਲੀਆਂ ਵਾਲੀ ਕਿਤੇ ਸੰਨੀ ਵੀ ਪੁੱਜਿਆ ਹੋਇਆ ਹੈ ਤੇ ਵਾਕਿਆ ਟੀਮ ਉਹ ਵੀ ਕਿਤੇ ਬੜੀ ਟੌਪ ਦੀ ਬਣੀ ਹੋਈ ਹੈ। ਨਾਲ ਹੀ ਇਧਰਲੇ ਪਾਸੇ 4 ਨੰਬਰ ਗਰਾਊਂਡ ਦੇ ਮੈਚ ਵੀ ਬੜੇ ਟੌਪ ਦੇ ਕਿਤੇ ਖੇਡੇ ਜਾ ਰਹੇ ਹੈ। ਕੱਲੇ ਕੱਲੇ ਗਰਾਊਂਡ ਤੇ ਮੈਚ ਕਿਤੇ ਬੜੇ ਟੌਪ ਦੇ ਆਓ ਜਿਹੜੇ ਖੇਡੇ ਜਾ ਰਹੇ ਹੈ। ਪਰ 3 ਨੰਬਰ ਗਰਾਊਂਡ ਤੇ ਗੱਲਬਾਤ ਕਿਤੇ ਲੱਗੀ ਹੋਈ ਹੈ ਟਿਕਾਣੇ। ਦਾਦੂ ਵਾਲੇ ਨੇ ਅੱਜ ਇੱਕ ਵੱਡਾ ਮੱਲ ਸੱਦਿਆ ਹੈ ਔਰ ਸੈਂਟਰ ਦੀ ਕਿਤੇ ਜ਼ਿੰਮੇਵਾਰੀ ਵਿਕਾਸ ਨੇ ਕਿਤੇ ਸਾਂਭੀ ਹੋਈ ਹੈ। ਜ਼ਿਲ੍ਹੇ ਫਾਜ਼ਿਲਕਾ ਦਾ ਕਿਤੇ ਖਿਡਾਰੀ ਅੱਜ ਪੁੱਜਿਆ ਹੈ, ਦਾਦੂ ਦੀ ਟੀਮ ਦੇ ਲਈ ਖੇਡ ਰਿਹਾ ਹੈ। ਲੈ ਵੀ ਦਾਦੂ ਵਾਲੇ ਖਿੱਚੋ ਤਿਆਰੀ, ਅੱਜ ਵੱਡੇ ਮੱਲ ਨੂੰ ਸੱਦਿਆ ਤੇ ਸਾਥ ਉਹਦਾ ਦੇਣਾ ਪੈਣਾ ਹੈ। ਤੇ ਫੇਰ ਗੱਲਾਂ ਕਿਤੇ ਆਹ ਬਣਨਗੀਆਂ ਵੀ ਖੇਡ ਦਾ ਮੈਦਾਨ ਭਾਵੇਂ ਜੰਗ ਦਾ ਮੈਦਾਨ, ਰਾਜੇ ਖੇਲੇ ਤਲੀ ਤੇ ਟਿਕਾਉਣੀ ਪੈਂਦੀ ਜਾਨ। ਕਿੱਲ ਕੱਢ ਕੇ ਯਾਰਾਂ ਨੇ ਚਿੱਬ ਕੱਢ ਕੇ।
ਉਹ ਕੀਤੀ ਠੋਕ ਕੇ ਤਸੱਲੀ ਵਾਲੀ ਝੱਟ ਮਿੱਤਰੋ, ਤੇ ਰਾਜੇ ਖਿੱਲੇ ਅੱਤ ਦਾ ਵੀ ਸਿਰਾ ਹੋ ਗਿਆ ਤੇ ਝੜ ਗਈ ਸ਼ਰੀਰਾਂ ਨਾਲੋਂ ਕੰਡ ਮਿੱਤਰੋ। ਰਾਜੇ ਖਿੱਲੇ ਅੱਤ ਦਾ ਵੀ ਸਿਰਾ ਹੋ ਗਿਆ ਤੇ ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ। ਕਈਆਂ ਦੀ ਝੜ ਗਈ ਹੈ ਤੇ ਕਈਆਂ ਦੀ ਕਦੇ ਜਿਹੜੀ ਝੜ ਜਾਣੀ ਆ। ਮੈਚ ਕਦੇ ਚਾਰੋਂ ਗਰਾਊਂਡਾਂ 'ਚ ਐਨ ਕਦੇ ਸਿਰੇ ਦੇ ਖੇਡੇ ਜਾ ਰਹੇ ਆ। ਇਧਰਲੇ ਪਾਸੇ ਆਪਾਂ ਵੇਖਾਂਗੇ ਮੈਚ 2 ਨੰਬਰ ਗਰਾਊਂਡ ਦਾ ਵੀ ਬਹੁਤ ਤਗੜਾ। ਬੱਲੇ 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 ਬੱਲੇ, ਇੱਕ ਪਾਸੇ ਕਦੇ ਖੱਬੇ ਵਰਗੇ ਮੁੰਡੇ ਨਾਲ ਥਰਾਜ ਵਾਲੇ ਪਿੰਡ ਦੀ ਟੀਮ ਕਦੇ ਖੇਡਦੀ ਹੈ। ਹੈਲੋ, ਹੈਲੋ।
ਵਾਕਿਆ ਥਰਾਜ ਵਾਲੀਏ ਪੂਰੇ ਫਿੱਟ ਹੋਏ ਫਿਰਦੇ ਆਪਾਂ ਤੱਕਦੇ ਆ, ਪਰ ਸਾਹਮਣੇ ਤੱਕਾਂਗੇ ਸ਼ਹਿਬਾਜ਼ਪੁਰੀ ਨੇ ਅੱਜ ਕੀ ਕੁਝ ਕਰਨਾ ਔਰ ਬੱਲੇ ਬੱਲੇ ਕਰਾਉਣੀ ਜਾਂ ਕੁਝ ਹੋਰ ਗੱਲ ਕਿਤੇ ਬਣਦੀ ਹੈ।
ਕਿਵੇਂ ਬਿਜੀ ਹੋਇਆ?
ਇਧਰਲੇ ਪਾਸੇ ਵੀ ਤੱਕਾਂਗੇ, ਸੰਦੋਹੇ ਵਾਲੇ ਵੀ ਕਿਤੇ ਪੂਰੇ ਫਿੱਟ ਹੈ ਤੇ ਡਾਕਟਰ ਨੇ ਕਿਤੇ ਅੱਜ ਇੱਕ ਵੱਡੀ ਟੀਮ ਲਿਆ ਕੇ ਗਰਾਊਂਡਾਂ ਦੇ ਵਿੱਚ ਖੜਾ ਦਿੱਤੀ ਹੈ। ਮੈਚ ਵੀ ਕਿਤੇ ਦਾਦੂ ਵਾਲਿਆਂ ਦੇ ਨਾਲ ਪੈ ਗਿਆ ਹੈ ਔਰ ਜ਼ਿਲ੍ਹੇ ਸਰਸੇ ਦੀ ਕਿਤੇ ਟੀਮ ਪੁੱਜੀ ਹੋਈ ਹੈ। ਹੱਦਾਂ ਸਰਹੱਦਾਂ ਤੇ ਵਸੇ ਹੋਏ ਨਗਰ ਹੈ। ਉਸ ਤੋਂ ਬਾਅਦ ਕਹਿ ਦਈਏ ਵੀ ਜ਼ਿਲ੍ਹੇ ਬਠਿੰਡੇ ਦੀ ਸ਼ੁਰੂਆਤ ਕਿਤੇ ਹੋ ਜਾਂਦੀ ਹੈ ਔਰ ਸਾਹਮਣੇ ਮੈਚ ਵਾਕਿਆ ਹੈ, ਇਹ ਵੀ ਬੜਾ ਟੌਪ ਦਾ ਖੇਡਿਆ ਜਾਣਾ ਹੈ ਤੇ ਮੈਚ ਉਧਰ ਵੀ ਬੜੇ ਟੌਪ ਦੇ ਖੇਡੇ ਜਾ ਰਹੇ ਹੈ। ਅੱਜ ਸੁਖਲੱਦੀ ਪਿੰਡ ਦੀ ਧਰਤੀ ਤੇ ਬਾਕੀ ਕਿਤੇ ਵੀ ਵੱਡੀਆਂ ਵੱਡੀਆਂ ਟੀਮਾਂ ਵਾਲੀਬਾਲ ਕੱਚੀ ਦੀਆਂ ਜਿਹੜੀਆਂ ਐਂਟਰ ਹੋਈਆਂ ਔਰ ਲਗਭਗ ਕਹਿ ਦਈਏ ਦੁਨੀਆ ਦੇ ਆਹ ਸਾਰੇ ਕੱਚੀ ਦੇ ਕਿਤੇ ਸੁਪਰ ਡੁਪਰ ਸਟਾਰ ਔਰ ਜਿਹੜੇ ਆਹ ਧਰਤੀ ਦੇ ਉੱਪਰ ਪੁੱਜੇ ਤੇ ਠੱਠ ਕਿਤੇ ਵੱਜੀ ਹੋਈ ਹੈ।
ਉਹ ਨਹੀਂ ਦੀਂਹਦੇ ਜਿਹੜੇ
ਬਿਲਕੁਲ ਟਿਕਾਣੇ ਦੇ। ਲੈ ਵੀ ਚਾਰ ਦੇ ਮੈਚ ਦੇ ਵੀ ਪੁਆਇੰਟ ਜ਼ਰੂਰ ਸਾਂਝੇ ਕਰਾਂਗੇ ਆਪਾਂ ਔਰ ਇਸ ਤੋਂ ਬਾਅਦ ਦੇ ਮੈਚ ਵੀ ਦੱਸਾਂਗੇ ਜ਼ਰੂਰ ਆਪਾਂ ਵੀ ਕਿਹੜੀਆਂ ਕਿਹੜੀਆਂ ਟੀਮਾਂ ਦੇ ਮੈਚ ਜਿਹੜੇ ਖੇਡ
ਹੈਲੋ, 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 ਹੈਲੋ। ਲੈ ਵੀ ਇਧਰਲੇ ਪਾਸੇ ਕਿੰਨੇ ਕਿੰਨੇ ਹੋ ਗਏ ਨੰਬਰ?
ਵਾਹ ਦਾਦੂ ਵਾਲਿਆ, ਬੱਲੇ ਬੱਲੇ ਕਰਾਈ ਹੈ। ਦਾਦੂ ਪਿੰਡ ਦਾ ਕਿ ਚੋਬਰ ਪੁੱਜਿਆ ਹੋਇਆ, ਨੈਟ ਤੇ ਖੜਾ ਸਿੰਘ ਸਰਦਾਰ ਮੁੰਡਾ ਤੇ ਬੱਲੇ ਬੱਲੇ ਕਿਤੇ ਕਰਾਈ ਆਉਂਦਾ ਹੈ।
ਹੈਲੋ, ਉਧਰ ਵੀਰ ਦੀ ਆਲਟੋ ਗੱਡੀ ਦੀ ਚਾਬੀ ਡਿੱਗੀ ਆ ਜੀ, ਜੇ ਕਿਸੇ ਵੀਰ ਨੂੰ ਮਿਲੀ ਹੋਵੇ ਤੇ ਜ਼ਰੂਰ ਪਹੁੰਚਦੀ ਕਰਿਓ, ਮਿਹਰਬਾਨੀ ਹੋਵੇਗੀ।
ਮੈਚ ਤਾਂ ਉਹ ਵਾਲਾ ਕਰਨਾ ਹੈ।
ਕਿਹੜਾ? ਆਹਾ।
ਲੈ ਵੀ ਬਾਈ ਜਿਹੜਾ ਸਾਹਮਣੇ ਵੀਡੀਓ ਬਣਾਉਂਦਾ 3 ਨੰਬਰ ਗਰਾਊਂਡ ਦੇ ਵਿੱਚ।
ਪਤਾ ਨਹੀਂ ਕਿੱਥੋਂ ਦੇ ਆ।
ਦਾਦੂ ਦੇ ਬੋਲ।
ਫਲੈਸ਼ ਬੰਦ ਕਰ ਲਈਏ ਬਾਈ ਜੀ, ਫਲੈਸ਼ ਬੰਦ ਕਰ ਲਈਏ। ਜਿਹੜਾ ਵੀਰ ਵੀਡੀਓ ਬਣਾਉਂਦਾ, ਵੀਡੀਓ ਜਿੰਨੀ ਮਰਜ਼ੀ ਬਣਾਓ, ਕੋਈ ਚੱਕਰ ਨਹੀਂ। ਫਲੈਸ਼ ਬੰਦ ਕਰਾਂਗੇ ਆਪਾਂ, ਖਿਡਾਰੀਆਂ ਨੂੰ ਦਿੱਕਤ ਆਉਂਦੀ ਖੇਡਣ ਦੇ ਵਿੱਚ। ਔਰ ਸਾਹਮਣੇ ਇਧਰਲੇ ਪਾਸੇ ਟਾਪ ਦਾ ਮੈਚ, ਪਰ ਸਾਹਮਣੇ ਬਾਲ ਜਿਹੜੀ ਆਊਟ ਹੈ। ਲੈ ਵੀ ਦਾਦੂ ਵਾਲੇ ਵਾਪਸੀਆਂ ਕਿਤੇ ਕਰਨੀਆਂ ਪੈਣਗੀਆਂ, ਫੇਰ ਹੀ ਗੱਲਾਂ ਕਿਤੇ ਬਣਨੀਆਂ ਹੈ। ਇਧਰਲੇ ਪਾਸੇ ਦਸੌਂਦੀਆਂ ਵਾਲਾ ਪ੍ਰਦੀਪ ਕਿਤੇ ਬੱਲੇ ਬੱਲੇ ਕਰਾਈ ਆਉਂਦਾ ਹੈ।
ਲੈ ਵੀ ਨਾਲ ਹੀ ਇਸ ਤੋਂ ਉੱਪਰਲੇ ਮੈਚ ਵੀ ਬੋਲਦੇ ਜੀ, ਮੈਚ ਨੇ, ਉਹ ਵੀ ਮੈਚ ਜਿਹੜੇ ਆਪਾਂ ਬੋਲਦੇ ਚਾਰਾਂ ਗਰਾਊਂਡਾਂ ਦੇ ਜਿਹੜੀਆਂ ਜਿਹੜੀਆਂ ਟੀਮਾਂ ਦੇ ਮੈਚ ਨੇ। ਹੈਲੋ, ਲੈ ਵੀ ਇਧਰਲੇ ਪਾਸੇ ਵੀ ਨੰਬਰ ਦੱਸੋ ਜੀ, 2 ਨੰਬਰ ਗਰਾਊਂਡ ਦੇ ਕਿੰਨੇ ਕਿੰਨੇ ਹੋ ਗਏ? ਤੇ 3 ਨੰਬਰ ਗਰਾਊਂਡ ਦਾ ਵੀ ਮੈਚ, ਇੱਕ ਪਾਸੇ ਕਹਿੰਦੇ ਸੰਦੋਹੇ ਵਾਲੇ ਡਾਕਟਰ ਨੇ ਟੀਮ ਜਿਹੜੀ ਕਿਤੇ ਬਣਾਈ ਹੈ, ਦੂਜੇ ਪਾਸੇ ਮੱਟ ਦਾਦੂ ਦੀ ਟੀਮ ਜਿਹੜੀ ਕਹਿੰਦੇ ਖੇਡ ਰਹੀ ਅੱਜ। ਬਾਰੇ ਕੱਪ ਵਿਕਾਸ ਤੇ ਕਹਿੰਦੇ ਮਾਣ ਕੀਤਾ ਮੁੰਡੇ ਤੇ। ਲਓ ਸਾਹਮਣੇ ਮੈਚ ਬਹੁਤ ਤਗੜਾ ਜਿਹੜਾ ਕਿਤੇ ਖੇਡਿਆ ਜਾ ਰਿਹਾ ਹੈ, ਬਿਲਕੁਲ ਬਰਾਬਰ ਦੀਆਂ ਬੈਲੈਂਸ ਟੀਮਾਂ ਨੇ ਖੇਡ ਗਰਾਊਂਡ ਦੇ ਅੰਦਰ।
ਤੈਨੂੰ ਘੱਟ
ਵੀ ਭੱਜਦਿਆਂ ਨੂੰ ਵੇਖੋ ਜਿੱਕੇ ਵਾਹਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਤੇ ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ, ਪੱਗੀ ਸੁਖਲੱਦੀ ਕੱਪ ਦੀ, ਉਹ ਧੁੰਮ ਪੈ ਗਈ ਸੁਖਲੱਦੀ ਦੇ ਵੱਡੇ ਕੱਪ ਦੀ। ਜਿਹੜੇ ਬਠਿੰਡੇ ਦੀ ਧਰਤੀ ਤੇ ਰੌਣਕਾਂ ਵੀ ਕਦੇ ਵੱਡੀਆਂ ਲੱਗੀਆਂ ਨੇ ਇਹਨਾਂ ਖੇਡ ਦੇ ਮੈਦਾਨਾਂ ਦੇ ਅੰਦਰ। ਅਗਲੀ ਸਰਵਿਸ ਕਰਦੇ ਨੇ ਮੁੰਡਾ ਪ੍ਰਦੀਪ, ਕਹਿੰਦੇ ਤਿਆਰ ਬਰ ਤਿਆਰ ਹੈ ਖੇਡ ਦੇ ਗਰਾਊਂਡ ਦੇ ਅੰਦਰ। ਇਹ ਵੀ ਮੁੰਡਾ ਕਹਿੰਦੇ ਚੋਟੀ ਦੇ ਡਿਫੈਂਸਰਾਂ 'ਚ ਗਿਣਤੀ ਆਉਂਦੀ ਹੈ ਦਸੌਂਦੀ ਦੇ ਪ੍ਰਦੀਪ ਦੀ, ਤੇ ਮਾਣ ਸਨਮਾਨ ਵੀ ਕਦੇ ਆ ਖਿਡਾਰੀ ਦੇ।